ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ। ਬਣੇ ਰਹੋ ਤੁਸੀਂ Kamaljit Kitchen vlog ਦੇ ਨਾਲ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਸਰੀਰ ਤੰਦਰੁਸਤ ਹੋ, ਸੁੱਖ ਸ਼ਾਂਤੀ ਦੇਵੇ ਪਰਮਾਤਮਾ, ਸਾਰੇ ਹੱਸਦੇ ਵਸਦੇ ਰਹਿਣ। ਆਪਾਂ ਬਣਾ ਰਹੇ ਚਿਕਨ ਤੇ ਚਿਕਨ ਲਿਆ ਆਪਾਂ ਅੱਧਾ ਕਿਲੋ, ਜਿਹਨੂੰ ਕਹਿੰਦੇ ਆ ਬਿਨਾਂ ਹੱਡੀਆਂ ਵਾਲਾ। ਆਪਾਂ ਤਾਂ ਖਾਣਾ ਨਹੀਂ ਹੈ ਨਾ, ਬਣਾਉਣਾ ਹੀ ਆ। ਬੋਨ ਚਿਕਨ ਕਹਿੰਦੇ ਨੇ। ਉਹਦੇ ਲਈ ਆਪਾਂ ਚਾਰ ਪਿਆਜ਼ ਲਏ ਨੇ, ਤਿੰਨ ਹਰੀਆਂ ਮਿਰਚਾਂ, ਲਸਣ ਔਰ ਅਦਰਕ ਲਿਆ। ਬਾਕੀ ਜੋ ਜੋ ਮਸਾਲੇ ਪਾਵਾਂਗੇ ਆਪਾਂ ਤੁਹਾਨੂੰ ਨਾਲ ਦੀ ਨਾਲ ਦਿਖਾਈ ਚੱਲਾਂਗੇ। ਤੁਸੀਂ ਮੈਨੂੰ ਦੱਸਿਆ ਕਰੋ ਕਿ ਤੁਹਾਨੂੰ ਮੇਰੇ ਬਣੀ ਹੋਈ ਚੀਜ਼ ਕਿੱਦਾਂ ਲੱਗਦੀ ਹੈ, ਕਮੈਂਟ ਕਰਿਆ ਕਰੋ, ਚੰਗਾ ਲੱਗਦਾ ਫਿਰ ਇਹਦੀ ਹੁੰਦੀ ਹੈ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਆਪਾਂ ਪਿਆਜ਼ ਕੱਟ ਲਏ ਆ, ਅਦਰਕ ਔਰ ਲਸਣ, ਤੇ ਦੋ ਪਾਵਾਂਗੇ ਆਪਾਂ ਟਮਾਟਰ। ਤੇ ਆਪਾਂ ਇਹਨਾਂ ਨੂੰ ਪਿਆਜ਼ਾਂ ਨੂੰ ਥੋੜ੍ਹਾ ਧੋੜ ਲਈਏ ਤੇ ਉਦੋਂ ਬਾਅਦ ਆਪਾਂ ਧਰ ਦਿੰਦੇ ਹਾਂ ਇੱਧਰ ਕੜਾਹੀ। ਕੜਾਹੀ ਗਰਮ ਧਰਦੇ ਹਾਂ ਆਪਾਂ, ਕਿਉਂਕਿ ਜਦ ਤੱਕ ਆਪਣੀ ਕੜਾਹੀ ਗਰਮ ਹੋਏਗੀ ਉਦ ਤੱਕ ਆਪਣਾ ਪਿਆਜ਼ ਵਾਲਾ ਪਾਣੀ ਵੀ ਨੁੱਚੜ ਜਾਏਗਾ। ਹਰ ਇੱਕ ਦੀ ਨਵਾਂ ਨਵਾਂ ਤਰੀਕਾ ਹੁੰਦਾ ਗਾ ਚੀਜ਼ ਬਣਾਉਣ ਦਾ, ਹੈ ਨਾ? ਅਤੇ ਆਪਣਾ ਵੀ ਨਵਾਂ ਤਰੀਕਾ ਤਾਂ ਨਹੀਂ ਕਹਿ ਸਕਦੇ, ਤੁਸੀਂ ਬਹੁਤ ਵਾਰੀ ਦੇਖਿਆ ਮੈਨੂੰ, ਪਰ ਥੋੜ੍ਹਾ ਜਿਹਾ ਥੋੜ੍ਹਾ ਕੁਛ ਨਾ ਕੁਛ ਆਪਾਂ ਚੇਂਜ ਕਰਦੇ ਹੁੰਦੇ ਹੈਗੇ। ਆਪਾਂ ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਰਿਫਾਈਂਡ, ਜ਼ਿਆਦਾ ਨਹੀਂ, ਥੋੜ੍ਹਾ ਦੋ ਕੁ ਚਮਚੇ। ਇਹਨੂੰ ਕਰਦੇ ਹਾਂ ਆਪਾਂ ਗਰਮ ਚੰਗੀ ਤਰ੍ਹਾਂ, ਘੱਟ ਸੇਕ 'ਤੇ ਗਰਮ ਕਰਾਂਗੇ। ਤੇਲ ਆਪਣਾ ਗਰਮ ਹੋ ਗਿਆ, ਆਪਾਂ ਇਹਦੇ ਵਿੱਚ ਪਾਵਾਂਗੇ ਜੀਰਾ। ਸਭ ਤੋਂ ਪਹਿਲੇ ਜੀਰਾ, ਫਿਰ ਪਾਵਾਂਗੇ ਆਪਾਂ ਇਹਦੇ ਵਿੱਚ ਲਸਣ ਔਰ ਅਦਰਕ। ਇਹ ਚੀਜ਼ਾਂ ਨੂੰ ਆਪਾਂ ਬਰਾਊਨ ਕਰ ਲਾਂਗੇ। ਦੋ ਤੋਂ ਚਾਰ ਮਿੰਟ ਤੱਕ ਆਪਾਂ ਭੁੰਨ ਲਾਂਗੇ, ਕੱਚਾ ਪਣ ਇਹਨਾਂ ਦਾ ਦੂਰ ਹੋ ਜਾਏਗਾ। ਇਹਦੇ ਵਿੱਚ ਪਾਵਾਂਗੇ ਆਪਾਂ ਫਿਰ ਪਿਆਜ਼। ਪਿਆਜ਼ ਵੀ ਆਪਾਂ ਬਰਾਊਨ ਕਰਨੇ ਇਹਦੇ ਵਿੱਚ। ਪਿਆਜ਼ ਬਰਾਊਨ ਕਰਾਂਗੇ ਆਪਾਂ। ਤੇ ਪਿਆਜ਼ ਆਪਾਂ ਜੇ ਥੋੜ੍ਹਾ ਲੰਬੇ ਕੱਟ ਕੇ ਨਾ, ਪਤਲੇ ਕੱਟੀਏ ਤਾਂ ਜਲਦੀ ਬਰਾਊਨ ਹੋ ਜਾਂਦੇ ਆ, ਨਹੀਂ ਤਾਂ ਫਿਰ ਥੋੜ੍ਹਾ ਟਾਈਮ ਤਾਂ ਲੱਗਦਾ ਹੀ ਹੈ। ਆਪਾਂ ਨਾਲ ਦੀ ਨਾਲ ਥੋੜ੍ਹਾ ਹਿਲਾਉਂਦੇ ਰਹਿਣਾ ਹੈ, ਕਿਉਂਕਿ ਇਹ ਥੱਲੇ ਨਾ ਲੱਗ ਜਾਣ।
ਲਓ ਜੀ, ਹਲਕੇ ਬਰਾਊਨ ਹੋ ਚੱਲੇ ਆਪਣੇ ਇਹ ਪਿਆਜ਼। ਆਪਾਂ ਇਹਨਾਂ ਦੇ ਵਿੱਚ ਫਿਰ ਪਾਵਾਂਗੇ ਦੋ ਟਮਾਟਰ, ਜੋ ਆਪਾਂ ਟਮਾਟਰ ਦੋ ਤੁਹਾਨੂੰ ਦਿਖਾਏ ਸੀ, ਕਿਉਂਕਿ ਟਮਾਟਰ ਦੇ ਨਾਲ ਹੀ ਪਿਊਰੀ ਆਪਣੀ ਲਾਲ ਲਾਲ ਹੋ ਜਾਂਦੀ, ਫਿਰ ਟੇਸਟ ਬਣਦੇ ਨੇ ਟਮਾਟਰ ਦੇ ਨਾਲ। ਖਾਸ ਕਰਕੇ ਆਪਣਾ ਚਿਕਨ ਹੋਵੇ ਤਾਂ ਚਿਕਨ ਦੇ ਵਿੱਚ ਆਪਾਂ ਪਾ ਦੇ ਦੋ ਟਮਾਟਰ। ਆਪਾਂ ਇਹਨੂੰ ਹਿਲਾਉਂਦੇ ਰਹਾਂਗੇ ਤੇ ਆਪਾਂ ਇਹ 'ਚ ਪਾਵਾਂਗੇ ਥੋੜ੍ਹਾ ਜਿਹਾ ਨਮਕ। ਜ਼ਿਆਦਾ ਨਮਕ ਨਹੀਂ ਪਾਵਾਂਗੇ, ਕਿਉਂਕਿ ਜੇ ਆਪਾਂ ਪਹਿਲਾਂ ਨਮਕ ਪਾਉਂਦੇ ਪਿਆਜ਼ ਤਾਂ ਉਹ ਛੱਡ ਦਿੰਦਾ ਪਾਣੀ। ਆਪਾਂ ਯਾਦ ਰੱਖਣਾ ਜ਼ਰੂਰ ਕਿ ਆਪਾਂ ਨਮਕ ਇਹਦੇ ਵਿੱਚ ਕਿੰਨਾ ਐਡ ਕੀਤਾ। ਆਪਣੇ ਨਮਕ ਪਾਉਣ ਦੇ ਨਾਲ ਪਿਆ ਆਹ ਟਮਾਟਰ ਪੋਲੇ ਹੋ ਜਾਣਗੇ ਔਰ ਜਲਦੀ ਬਣ ਜਾਣਗੇ, ਨਹੀਂ ਤਾਂ ਥੋੜ੍ਹਾ ਟਾਈਮ ਲੱਗੇਗਾ। ਕਦੇ ਵੀ ਪਿਆਜ਼ ਭੁੰਨਦੇ ਆ ਤਾਂ ਉਹਦੇ ਵਿੱਚ ਪਹਿਲਾਂ ਨਮਕ ਨਾ ਪਾਵੋ, ਜਿੰਨਾ ਚਿਰ ਪਿਆਜ਼ ਆਪਣੇ ਬਰਾਊਨ ਨਹੀਂ ਹੁੰਦੇ, ਪਾਣੀ ਇਹਨਾਂ ਦਾ ਫਿਰ ਸੜ ਜਾਂਦਾ। ਨਹੀਂ ਤਾਂ ਆਪਾਂ ਪਹਿਲਾਂ ਨਾਲ ਹੀ ਨਮਕ ਪਾ ਪਾ ਦਈਏ ਪਿਆਜ਼ ਦੇ, ਤਾਂ ਪਿਆਜ਼ ਕੱਚੇ ਹੁੰਦੇ ਆ ਅਤੇ ਪਾਣੀ ਛੱਡ ਦਿੰਦਾ ਵਾ। ਜਦੋਂ ਬਰਾਊਨ ਹੁੰਦੇ ਆ ਉਦੋਂ ਆਪਣੇ ਇਹ ਗਲ ਜਾਂਦਾ ਵਾ। ਲਓ ਜੀ, ਆਪਣੇ ਬਰਾਊਨ ਹੋ ਗਏ। ਆਪਾਂ ਇਹਦਾ ਤਿਆਰ ਕਰਾਂਗੇ ਪੇਸਟ। ਆਪਾਂ ਦੁਬਾਰਾ ਗਰਮ ਧਰਤੀ। ਆਪਾਂ ਲਈਆਂ ਦੋ ਛੋਟੀਆਂ ਇਲਾਇਚੀਆਂ, ਵੱਡੀ ਇਲਾਇਚੀ, ਦੋ ਲੌਂਗ ਤੇ ਇੱਕ ਲਈ ਆ ਇਹ ਤ੍ਰਿਫਲਾ, ਚੱਕਰੀ ਚੀਜ਼ਾਂ ਦਾ ਲਈ ਹੈ ਹਨਾ। ਚੱਕਰੀ ਆਪਾਂ ਸਾਬਤੀ ਪਾਵਾਂਗੇ ਤੇ ਇਹ ਪਾਵਾਂਗੇ ਆਪਾਂ ਲੌਂਗ ਇਲਾਇਚੀਆਂ ਕੁੱਟ ਕੇ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਣੀ ਹੈ ਕੜਾਹੀ 'ਚ ਤੇਲ। ਤੇਲ ਉਹੀ ਰਿਫਾਈਨਡ ਆਪਣੇ ਕੋਲੇ ਜੋ। ਲਓ ਜੀ, ਆਪਾਂ ਇਹ ਵੀ ਜ਼ਿਆਦਾ ਨਹੀਂ ਪਾਇਆ ਵਾ। ਤੇਲ ਗਰਮ ਹੁੰਦਾ, ਫਿਰ ਆਪਾਂ ਪਾਵਾਂਗੇ ਇਹਦੇ ਵਿੱਚ ਥੋੜ੍ਹਾ ਜਿਹਾ ਜੀਰਾ। ਜੀਰਾ ਆਪਾਂ ਸਾਬਤ ਪਾਵਾਂਗੇ। ਸਭ ਉਹ ਸੌਰੀ ਸਾਬਤ ਜੀਰਾ ਪਾ ਕੇ ਇਹਦੇ ਵਿੱਚ ਪਾਵਾਂਗੇ ਆਪਾਂ ਲਾਲ ਮਿਰਚ ਸਾਬਤ, ਸਾਬਤ ਲਾਲ ਮਿਰਚ, ਤਿੰਨ ਸਾਬਤ ਲਾਲ ਮਿਰਚਾਂ ਪਾ ਦਿੱਤੀਆਂ। ਆਪਾਂ ਹੁਣ ਇਲਾਇਚੀ, ਲੌਂਗ, ਇਹ ਸਾਰੀ ਚੀਜ਼ਾਂ ਹਲਕਾ ਜਿਹਾ ਕੁੱਟ ਲੈਂਦੇ ਹਾਂ।
ਲਓ ਜੀ, ਆਪਾਂ ਕੁੱਟ ਕੇ ਨਾਲ ਹੀ ਆਪਾਂ ਇਹ ਪਾ ਦਿੱਤੀਆਂ। ਤੁਸੀਂ ਵੀ ਬਣਾਉਂਦੇ ਹੋਵੋਗੇ ਤੇ ਪਰ ਤੁਸੀਂ ਕਿਸ ਤਰੀਕੇ ਨਾਲ ਬਣਾਉਣੇ ਇਹਦਾ ਹੁਣ ਤੁਹਾਨੂੰ ਪਤਾ ਨਹੀਂ, ਆਪਾਂ ਆਪਣਾ ਤਰੀਕਾ ਹੀ ਦੱਸ ਰਹੇ ਹਾਂ ਕਿ ਤੁਸੀਂ ਕਿਸ ਤਰੀਕੇ ਨਾਲ, ਤੁਸੀਂ ਵੀ ਆਈਡੀਆ ਦਿਆ ਕਰੋ ਕਿ ਤੁਸੀਂ ਕਿਸ ਤਰੀਕੇ ਨਾਲ ਬਣਾਉਂਦੇ ਆ। ਤੁਹਾਡੇ ਕੋਲੇ ਨਿਊ ਤਕਨੀਕ ਹੋਏਗੀ, ਪਰ ਆਪਣੇ ਕੋਲ ਬਣਾ ਰਹੇ। ਇਹਦੇ ਵਿੱਚ ਪਾਵਾਂਗੇ ਆਪਾਂ ਪੇਸਟ, ਜੋ ਆਪਾਂ ਪੇਸਟ ਤਿਆਰ ਕਰਕੇ ਰੱਖਿਆ ਹੈ, ਦੇਖ ਲਓ। ਹੁਣ ਆਪਣਾ ਟਾਈਮ ਘੱਟ ਹੀ ਲੱਗੇਗਾ ਇਹਦੇ ਵਿੱਚ ਭੁੰਨਣ ਦੇ ਵਿੱਚ, ਕਿਉਂਕਿ ਆਪਾਂ ਪਹਿਲਾਂ ਇਹਨੂੰ ਸਾਰੇ ਮਸਾਲੇ ਭੁੰਨ ਚੁੱਕੇ ਹਾਂ। ਮਸਾਲੇ ਮਤਲਬ ਕਿ ਪਿਆਜ਼, ਅਦਰਕ, ਲਸਣ, ਇਹ ਵੀ ਆਪਾਂ ਪੰਜ ਤੋਂ ਸੱਤ ਮਿੰਟ ਪਕਾਵਾਂਗੇ। ਮਸਾਲਾ ਆਪਣਾ ਬਣ ਕੇ ਤਿਆਰ ਹੋ ਗਿਆ ਤੇ ਇਹਦੇ ਵਿੱਚ ਆਪਾਂ ਜੋ ਪਾਉਣੇ ਹੁਣ ਲੂਣ, ਮਿਰਚ, ਹਲਦੀ ਵਗੈਰਾ ਆਪਾਂ ਹੁਣ ਉਹ ਪਾਵਾਂਗੇ। ਸਭ ਤੋਂ ਪਹਿਲਾਂ ਆਪਾਂ ਪਾਵਾਂਗੇ ਇਹਦੇ ਵਿੱਚ ਲੂਣ। ਲੂਣ ਸਵਾਦ ਅਨੁਸਾਰ ਜੀ, ਆਪਾਂ ਪਹਿਲਾਂ ਵੀ ਲੂਣ ਪਾ ਚੁੱਕੇ ਹਾਂ। ਲੂਣ ਬਾਅਦ 'ਚ ਪੈ ਜੇ ਤਾਂ ਉਹਦਾ ਵੱਖਰਾ ਹੁੰਦਾ ਵਾ। ਤੇ ਇਹਦੇ ਵਿੱਚ ਆਪਾਂ ਪਾਵਾਂਗੇ ਹੁਣ ਇੱਕ ਚੱਕਰੀ, ਇਹਦੇ ਵਿੱਚ ਕੱਟ ਕੇ ਹਰੀਆਂ ਮਿਰਚਾਂ ਆਪਾਂ ਕੱਟ ਕੇ ਪਾਈਆਂ। ਪੇਸਟ ਨਹੀਂ ਤਿਆਰ ਕੀਤਾ ਕਿਉਂਕਿ ਆਪਾਂ ਨੂੰ ਘੱਟ ਮਿਰਚ ਦੀ ਜ਼ਰੂਰਤ ਹੈ, ਜਿੰਨੀ ਇਹ ਬਣੇਗਾ ਉਨੇ ਠੀਕ ਹੈ ਜੀ। ਅਸਰ ਇਹਨਾਂ ਦਾ ਵੀ ਬਹੁਤ ਹੋਏਗਾ ਜਦੋਂ ਆਪਾਂ ਕੱਟ ਕੇ ਇੱਦਾਂ ਪਾਈਆਂ ਨੇ, ਕਿਉਂਕਿ ਸਾਰਾ ਰਿੱਝਣਾ ਵਾ, ਇਹਦਾ ਅਸਰ ਤਾਂ ਆ ਹੀ ਜਾਂਦਾ। ਇਸ ਤੋਂ ਬਾਅਦ ਇਹਦੇ ਵਿੱਚ ਪਾਉਣੇ ਆਪਾਂ ਜੀ ਗਰਮ ਮਸਾਲਾ। ਗਰਮ ਮਸਾਲਾ ਪਾਵਾਂਗੇ ਆਪਾਂ ਅੱਧਾ ਕੁ ਚਮਚਾ, ਜ਼ਿਆਦਾ ਨਹੀਂ ਪਾਉਣਾ। ਫਿਰ ਪਾਵਾਂਗੇ ਆਪਾਂ ਧਨੀਆ ਪਾਊਡਰ, ਉਹ ਵੀ ਅੱਧਾ ਚਮਚਾ, ਜ਼ਿਆਦਾ ਨਹੀਂ ਪਾਉਣਾ। ਫਿਰ ਪਾਉਂਦੇ ਆਪਾਂ ਇਹਦੇ ਵਿੱਚ ਹਿੰਗ, ਉਹ ਵੀ ਤਕਰੀਬਨ ਅੱਧਾ ਚਮਚਾ। ਅੰਦਾਜ਼ਾ ਆ ਹੀ ਜਾਂਦਾ, ਆਪਾਂ ਨਿੱਤ ਸਬਜ਼ੀ ਬਣਾਉਂਦੇ ਹਾਂ ਭੈਣਾਂ ਤਾਂ ਜਲਦੀ ਅੰਦਾਜ਼ਾ ਆਉਂਦਾ ਵਾ। ਇਹ ਪਾਵਾਂਗੇ। ਇਹਦੇ ਵਿੱਚ ਪਾਵਾਂਗੇ ਆਪਾਂ ਹਲਦੀ। ਹਲਦੀ ਆਪਣੇ ਦੇਖੋ ਅੱਧਾ ਕਿਲੋ ਚਿਕਨ ਆ, ਅੱਧਾ ਕਿਲੋ ਚਿਕਨ ਦੇ ਹਿਸਾਬ ਤੇ ਬਾਕੀ ਆਪਣੇ ਮਸਾਲੇ ਦੇ ਹਿਸਾਬ ਨਾਲ ਪੈਣੀ ਹੈ ਹਲਦੀ। ਥੋੜ੍ਹੀ ਪਾਵਾਂਗੇ ਆਪਾਂ ਇਹਦੇ ਵਿੱਚ ਸੁੰਢ, ਬਿਲਕੁਲ ਥੋੜ੍ਹੀ। ਸਾਰੀਆਂ ਚੀਜ਼ਾਂ ਪਾ ਲਈਆਂ ਆਪਾਂ, ਚੰਗੀ ਤਰ੍ਹਾਂ ਕਰਦੇ ਹਾਂ ਮਿਕਸ। ਥੋੜ੍ਹਾ ਲਵਾਂਗੇ ਨਾਲ ਗਰਮ ਪਾਣੀ, ਕਿਉਂਕਿ ਹਮੇਸ਼ਾ ਮੈਂ ਦਾਲ ਸਬਜ਼ੀ ਦੇ ਵਿੱਚ ਗਰਮ ਪਾਣੀ ਪਾਉਣੀ ਹੈ। ਇੱਕ ਤਾਂ ਜਲਦੀ ਹੁੰਦਾ ਤੇ ਦੂਸਰਾ ਆਪਣਾ ਫਿਰ ਮਸਾਲੇ ਦਾ ਟੇਸਟ ਖਰਾਬ ਨਹੀਂ ਹੁੰਦਾ, ਨਹੀਂ ਤਾਂ ਟੇਸਟ ਨਹੀਂ ਰਹਿੰਦਾ ਉਹ ਚੀਜ਼ ਦਾ। ਲਓ ਜੀ, ਆਪਾਂ ਚੰਗੀ ਤਰ੍ਹਾਂ ਇਹਨੂੰ ਮਿਕਸ ਕਰ ਲੈਂਦੇ ਹਾਂ।
ਆਪਾਂ ਸਾਰੇ ਮਸਾਲਿਆਂ ਨੂੰ ਸੇਕ ਜ਼ਰੂਰ ਲਵਾਵਾਂਗੇ। ਚੰਗੀ ਤਰ੍ਹਾਂ ਮਿਕਸ ਕਰਾਂਗੇ ਪੰਜ ਤੋਂ ਸੱਤ ਮਿੰਟ। ਜਿੰਨਾ ਮਸਾਲਾ ਭੁੰਨਾਂਗੇ ਆਪਣਾ, ਉਨਾ ਹੀ ਆਪਣੇ ਲਈ ਅੱਛਾ ਰਹੇਗਾ। ਅੱਛੇ ਦਾ ਮਤਲਬ ਕਿ ਟੇਸਟ ਆਏਗਾ ਉਹਦਾ ਉਨਾ ਹੀ, ਕਿਉਂਕਿ ਮਸਾਲਾ ਕੱਚਾ ਨਹੀਂ ਰਹਿਣਾ ਚਾਹੀਦਾ। ਕੱਚਾ ਮਸਾਲਾ ਬਾਅਦ 'ਚ ਜਿੰਨਾ ਮਰਜ਼ੀ ਭੁੰਨ ਲਵੋ ਤੁਸੀਂ, ਉਹ ਟੇਸਟ ਨਹੀਂ ਆਉਂਦਾ ਉਹਦਾ। ਘੱਟ ਸੇਕ ਦੇ ਉੱਪਰ ਮੈਂ ਰੱਖਿਆ ਇਹਨੂੰ। ਇਹ 'ਚ ਮੈਂ ਪਾਵਾਂਗੀ ਥੋੜ੍ਹੀ ਜਿਹੀ ਦੇਗੀ ਮਿਰਚ, ਅੱਧਾ ਚਮਚਾ। ਬਸ ਆਪਾਂ ਇੰਨੇ ਕੁ ਮਸਾਲੇ ਪਾਏ ਆ। ਇੱਕ ਮਸਾਲਾ ਹੋਰ ਰਹੇਗਾ ਆਪਣਾ, ਉਹ ਰਹੇਗਾ ਆਪਣਾ ਜੀ ਚਿਕਨ ਮਸਾਲਾ। ਆਪਾਂ ਉਹ ਵੀ ਪਾਉਂਦੇ ਆ। ਥੋੜ੍ਹਾ ਉਬਾਲਾ ਆਉਣ ਦਿਓ ਇਹਨਾਂ ਨੂੰ। ਇਹ ਮਸਾਲੇ ਆਪਣੇ ਬਣ ਗਏ ਆ, ਤੋ ਆਪਾਂ ਕਰ ਲੈਂਦੇ ਹਾਂ ਮਿਕਸ। ਆਪਾਂ ਹਰੀ ਮਿਰਚ ਘੱਟ ਪਈ, ਕਿਉਂਕਿ ਥੋੜ੍ਹਾ ਦੇਗੀ ਮਿਰਚ, ਕੁਛ ਲਾਲ ਮਿਰਚ ਦਾ ਵੀ ਟੇਸਟ ਹੋ ਜਾਂਦਾ, ਫਿਰ ਉਹ ਜ਼ਿਆਦਾ ਮਿਰਚ ਨਹੀਂ ਚੰਗੀ ਲੱਗਦੀ। ਕੋਈ ਘੱਟ ਖਾਂਦਾ ਅਤੇ ਕੋਈ ਜ਼ਿਆਦਾ ਖਾਂਦਾ। ਆਪਾਂ ਇਹਦੇ ਵਿੱਚ ਪਾਣੀ ਹੋਰ ਪਾਵਾਂਗੇ, ਕਿਉਂਕਿ ਆਪਣੇ ਜੋ ਮਸਾਲੇ ਵਾਲਾ ਕੱਪ ਸੀਗਾ ਜਿਹਦੇ 'ਚ ਪੇਸਟ ਤਿਆਰ ਕੀਤਾ, ਉਹਦੇ ਵਿੱਚ ਮਸਾਲਾ ਵੀ ਲੱਗਿਆ ਹੋਇਆ। ਆਪਣਾ ਮਸਾਲਾ ਤਿਆਰ ਹੋ ਗਿਆ। ਆਪਾਂ ਇਹ 'ਚ ਪਾ ਦਿੰਦੇ ਅੱਧਾ ਕੁ ਚਮਚਾ ਚਿਕਨ ਮਸਾਲਾ, ਕਿਉਂਕਿ ਹਰ ਇੱਕ ਚੀਜ਼ ਦੇ ਨਾਲ ਚੀਜ਼ ਪਈ ਜਾਵੇ ਤਾਂ ਬਹੁਤ ਹੀ ਟੇਸਟ ਬਣ ਜਾਂਦੇ ਆ। ਇਹ ਆਪਾਂ ਚੰਗੀ ਤਰ੍ਹਾਂ ਮਿਕਸ ਕਰਾਂਗੇ ਸਾਰੇ। ਇਹ ਉਬਾਲਾ ਆਏਗਾ, ਇਹ 'ਚ ਪਾਣੀ ਨਹੀਂ ਹਲੇ ਪਾਵਾਂਗੇ, ਕਿਉਂਕਿ ਆਪਾਂ ਇਹ 'ਚ ਚਿਕਨ ਪਾ ਕੇ ਵੀ ਭੁੰਨਾਂਗੇ, ਫਿਰ ਪਾਣੀ ਉਸ ਤੋਂ ਬਾਅਦ 'ਚ ਪਾਵਾਂਗੇ ਜਿੰਨਾ ਚਿਰ ਇਹ 'ਚ ਮਸਾਲਾ ਰਚ ਜਾਏਗਾ। ਘੱਟ ਸੇਕ ਦੇ ਉੱਪਰ ਰੱਖਾਂਗੇ ਆਪਾਂ ਇਹਨੂੰ। ਪਾਣੀ ਪਾਵਾਂਗੇ ਬਾਅਦ 'ਚ। ਹੁਣ ਆਪਣੇ ਕੋਲੇ ਅੱਧਾ ਕਿਲੋ ਚਿਕਨ ਬਾਉਲ ਦੇ ਵਿੱਚ ਧੋ ਕੇ ਰੱਖਿਆ ਹੋਇਆ, ਤੇ ਆਪਾਂ ਇਹਨੂੰ ਕੜਛੀ ਨਾਲ ਹੀ ਪਾ ਦਿੰਨੇ ਆ। ਲਓ ਜੀ, ਇਹ ਵੀ ਪੈ ਗਿਆ। ਇਹ 'ਚ ਪਾਣੀ ਹਲੇ ਆਪਾਂ ਨਹੀਂ ਪਾਵਾਂਗੇ, ਪਾਣੀ ਪਾਵਾਂਗੇ ਆਪਾਂ ਇਹਦਾ ਬਾਅਦ ਵਿੱਚ। ਇਹ ਚਿਕਨ ਵੀ ਜਿਹੜਾ ਹੁੰਦਾ ਨਾ ਬਿਨਾਂ ਹੱਡੀਆਂ ਤੋਂ, ਇਹ ਵੀ ਪਾਣੀ ਛੱਡਦਾ ਵਾ, ਤੇ ਇਸ ਲਈ ਆਪਾਂ ਇਹਦੀ ਜ਼ਿਆਦਾ ਤਰੀ ਨਹੀਂ ਹਲੇ ਕਰਾਂਗੇ। ਗਰਮ ਪਾਣੀ ਆਪਣੇ ਕੋਲੇ, ਤੇ ਆਪਾਂ ਬਾਅਦ ਵਿੱਚ ਉਹ ਪਾ ਦਿਆਂਗੇ।
ਆਪਣਾ ਚਿਕਨ ਬਣ ਕੇ ਹੋ ਗਿਆ ਜੀ ਤਿਆਰ। ਜਿੰਨੀ ਕੁ ਆਪਾਂ ਨੂੰ ਤਰੀ ਚਾਹੀਦੀ ਸੀ, ਉਸ ਹਿਸਾਬ ਦੇ ਆਪਾਂ ਤਰੀ ਬਣ ਗਈ ਆ ਤੇ ਚਿਕਨ ਬਿਲਕੁਲ ਰੈਡੀ ਆ। ਜੋ ਖਾ ਸਕਦੇ ਭੈਣ ਵੀਰ ਆ ਜਾਓ, ਖਾ ਲਓ ਜੀ। ਤੇ ਤੁਸੀਂ ਮੇਰੇ ਦੱਸੇ ਤਰੀਕੇ ਮੁਤਾਬਕ ਬਣਾਇਓ ਤੇ ਬਹੁਤ ਹੀ ਟੇਸਟੀ ਬਣਦਾ ਵਾ। ਪਰ ਮੈਂ ਨਹੀਂ ਖਾਂਦੀ ਹੁੰਦੀ ਨਾ, ਜਿਹੜੇ ਖਾਂਦੇ ਉਹ ਦੱਸ ਦਿੰਦੇ ਨੇ ਬਹੁਤ ਟੇਸਟ ਵਾ। ਬਹੁਤ ਬਹੁਤ ਧੰਨਵਾਦ, ਬਹੁਤ ਸ਼ੁਕਰੀਆ। ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।